ਗਰਲਫ੍ਰੈਂਡ ਦੇ ਨਾਲ ਰੁਕਣ ਜਾ ਰਹੇ ਹੋ hotel, ਤਾਂ ਕਮਰੇ 'ਚ check in ਕਰਦੇ ਹੀ ਆ ਸ਼ੱਕੀ ਥਾਵਾਂ ਨੂੰ ਦੇਖ ਲਓ ਜ਼ਰੂਰ। Hotel ਬੁੱਕ ਕਰਦੇ ਸਮੇਂ ਰੱਖੋ ਖਾਸ ਗੱਲਾਂ ਦਾ ਧਿਆਨ। ਸ਼ੱਕੀ ਥਾਵਾਂ ਦੀ ਕਰੋ ਜਾਂਚ ਕਿ ਉੱਥੇ ਕੈਮਰਾ ਤਾਂ ਨਹੀਂ ਲਗਾਇਆ ਗਿਆ। ਜੀ ਹਾਂ, ਜੇਕਰ ਤੁਸੀਂ ਵੀ ਕਿਸੇ ਯਾਤਰਾ ਤੇ ਜਾਣ ਬਾਰੇ ਸੋਚ ਰਹੇ ਹੋ ਅਤੇ ਰਹਿਣ ਲਈ ਕਮਰਾ ਬੁੱਕ ਕਰਵਾਉਣ ਜਾ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। Hotel ਬੁੱਕ ਕਰਦੇ ਸਮੇਂ ਅਸੀਂ ਇਹ ਦੇਖਣਾ ਭੁੱਲ ਜਾਂਦੇ ਹਾਂ ਕਿ ਇਹ ਕਿੰਨਾ ਸੁਰੱਖਿਅਤ ਹੈ, ਕਿ ਇਹ ਤੁਹਾਡੇ ਨਿੱਜੀ ਪਲਾਂ ਨੂੰ ਰਿਕਾਰਡ ਕਰ ਰਿਹਾ ਹੈ। ਇਹ ਸਾਰੀਆਂ ਗੱਲਾਂ ਬਾਰੇ ਜਾਣਨਾ ਬੇਹੱਦ ਜ਼ਰੂਰੀ ਹੈ ਅਤੇ ਖਾਸ ਵੀ। ਹੋਟਲਾਂ ਦੇ ਵਿੱਚ check in ਕਰਨ ਤੋਂ ਪਹਿਲਾਂ ਕੁਝ ਗੱਲਾਂ ਜ਼ਰੂਰ ਜਾਣ ਲੈਣੀਆਂ ਚਾਹੀਦੀਆਂ ਨੇ। ਜਦੋਂ ਵੀ ਤੁਸੀਂ ਕੋਈ ਕਮਰਾ ਬੁੱਕ ਕਰਦੇ ਹੋ, ਯਕੀਨੀ ਤੌਰ ਤੇ ਲੋਕਾਂ ਦੇ ਫੀਡਬੈਕ ਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ। ਜਦੋਂ ਤੁਸੀਂ ਕਮਰਾ ਬੁੱਕ ਕਰ ਲੈਂਦੇ ਹੋ ਤਾਂ ਉਸ ਦੀ ਸਾਫ਼ ਸਫਾਈ ਦੀ ਜਾਂਚ ਕਰੋ। ਵਾਸ਼ਰੂਮ ਦੀ ਜਾਂਚ ਕਰਨਾ ਯਕੀਨੀ ਬਣਾਓ। ਵਾਸ਼ਰੂਮ 'ਚ ਜ਼ਰੂਰੀ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਸਵੱਛਤਾ ਬਣਾਈ ਰੱਖੀ ਜਾਵੇ ਤਾਂ ਤੁਹਾਡੀ ਸਿਹਤ ਤੇ ਕੋਈ ਬੁਰਾ ਅਸਰ ਨਹੀਂ ਪਵੇਗਾ। ਇਸ ਤੋਂ ਇਲਾਵਾ ਸ਼ੱਕੀ ਥਾਵਾਂ ਦੀ ਜਾਂਚ ਜ਼ਰੂਰ ਕਰ ਲੈਣੀ ਚਾਹੀਦੀ ਹੈ ਕਿ ਉੱਥੇ ਕੈਮਰਾ ਤਾਂ ਨਹੀਂ ਲਗਾਇਆ ਗਿਆ, ਤੁਹਾਡੇ ਨਿੱਜੀ ਪਲਾਂ ਨੂੰ ਕਿਤੇ ਰਿਕਾਰਡ ਤਾਂ ਨਹੀਂ ਕੀਤਾ ਜਾ ਰਿਹਾ। ਉਸ ਤੋਂ ਬਾਅਦ ਉਹਨਾਂ ਦਾ ਕੋਈ ਗਲਤ ਇਸਤੇਮਾਲ ਨਾ ਕਰੇ, ਇਹ ਜ਼ਰੂਰ ਜਾਂਚਣਾ ਪਰਖਣਾ ਚਾਹੀਦਾ ਹੈ। ਉਸ ਤੋਂ ਬਾਅਦ ਕਮਰੇ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਇਸ ਵਿੱਚ ਪੂਰੀ ਤਰ੍ਹਾਂ ਹਨੇਰਾ ਕਰ ਲਵੋ। ਆਪਣੇ ਫੋਨ ਦਾ ਕੈਮਰਾ ਚਾਲੂ ਕਰੋ। ਜਿੱਥੇ ਕਿਤੇ ਵੀ ਘੜੀ, ਅਲਮਾਰੀ, ਬਿਸਤਰਾ, ਸ਼ੀਸ਼ਾ, ਪੱਖਾ, ਟੀਵੀ, ਲਾਈਟ ਤੇ ਫੁੱਲਦਾਨ ਹੈ, ਆਪਣੇ ਫੋਨ ਦਾ ਕੈਮਰਾ ਖੋਲੋ ਅਤੇ ਡਿਸਪਲੇ ਨੂੰ ਦੇਖੋ। ਜੇਕਰ ਡਿਸਪਲੇ ਤੇ ਕੋਈ ਮਾਮੂਲੀ ਜਿਹਾ ਵੀ ਨਿਸ਼ਾਨ ਹੈ ਤਾਂ ਇਸ ਦਾ ਮਤਲਬ ਹੈ ਕਿ ਇੱਕ ਕੈਮਰਾ ਯਕੀਨੀ ਤੌਰ ਤੇ ਮੌਜੂਦ ਹੈ। ਤੁਸੀਂ ਆਪਣੇ ਕੈਮਰੇ ਤੇ ਲੈਂਸ ਰਾਹੀਂ ਲੁਕਵੇਂ ਕੈਮਰੇ ਤੋਂ ਨਿਕਲਣ ਵਾਲੀ ਰੌਸ਼ਨੀ ਨੂੰ ਇੱਕ ਛੋਟੀ ਜਿਹੀ ਰੌਸ਼ਨੀ ਦੇ ਰੂਪ ਦੇ ਵਿੱਚ ਦੇਖ ਸਕੋਗੇ। ਜਾਸੂਸੀ ਕੈਮਰੇ ਦਾ ਪਤਾ ਲਗਾਉਣ ਲਈ ਆਪਣੇ ਨਾਲ ਇੱਕ ਡਿਟੈਕਟਰ ਰੱਖੋ। ਬਾਜ਼ਾਰ ਦੇ ਵਿੱਚ ਤੁਹਾਨੂੰ ਜਾਸੂਸੀ ਕੈਮਰਿਆਂ ਦਾ ਪਤਾ ਲਗਾਉਣ ਵਾਲੇ ਡਿਟੈਕਟਰ ਮਿਲ ਜਾਣਗੇ। ਜਾਸੂਸੀ ਕੈਮਰਿਆਂ ਦਾ ਪਤਾ ਲਗਾਉਣ ਦਾ ਇੱਕ ਹੋਰ ਤਰੀਕਾ ਹੈ, ਤੁਸੀਂ ਆਪਣੇ ਫੋਨ ਤੇ ਡਿਟੈਕਟਰ ਡਾਊਨਲੋਡ ਕਰ ਸਕਦੇ ਹੋ। ਸੁਰੱਖਿਆ ਲਈ ਤੁਸੀਂ ਆਪਣੇ ਕਮਰੇ ਦੇ ਦਰਵਾਜ਼ੇ ਤੇ ਕੱਪ ਜ਼ਰੂਰ ਲਟਕਾਓ। ਜੀ ਹਾਂ, ਹਰ hotel ਦੇ ਵਿੱਚ ਕਮਰੇ ਦੀ ਚਾਬੀ ਇੱਕੋ ਜਿਹੀ ਨਹੀਂ ਹੁੰਦੀ, ਇੱਕ ਸਾਂਝੀ ਚਾਬੀ ਵੀ ਹੁੰਦੀ ਹੈ। ਇਸ ਲਈ ਰਾਤ ਨੂੰ ਆਪਣੇ ਕਮਰੇ 'ਚ ਸੌਂਦੇ ਸਮੇਂ ਦਰਵਾਜ਼ੇ ਤੇ ਕੱਪ ਟੰਗ ਦਿਓ, ਜਿਸ ਨਾਲ ਜੇਕਰ ਕੋਈ ਬਾਹਰੋਂ ਇਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ ਤਾਂ ਕੱਪ ਡਿੱਗ ਜਾਵੇਗਾ ਅਤੇ ਤੁਹਾਨੂੰ ਪਤਾ ਲੱਗੇਗਾ ਕਿ ਕਮਰੇ ਦੇ ਬਾਹਰ ਕੋਈ ਹੈ ਅਤੇ ਤੁਸੀਂ ਚੌਕਸ ਹੋ ਜਾਓਗੇ। ਬਾਹਰ ਨਿਕਲਦੇ ਹੀ ਕਮਰੇ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਹੱਥ ਨਹੀਂ ਲਗਾਉਣਾ ਚਾਹੀਦਾ। ਜੀ ਹਾਂ, ਅਕਸਰ ਅਸੀਂ ਕਮਰੇ ਦੇ ਵਿੱਚ ਦਾਖਲ ਹੁੰਦੇ ਹਾਂ ਤਾਂ ਟੀਵੀ ਦੇ ਰਿਮੋਟ, ਲਾਈਟ ਸਵਿਚ ਜਾਂ ਕਿਸੇ ਹੋਰ ਚੀਜ਼ ਨੂੰ ਛੂਹਣਾ ਸ਼ੁਰੂ ਕਰ ਦਿੰਦੇ ਹਾਂ।
ਸਾਨੂੰ ਇਸ ਤੋਂ ਬਚਣਾ ਚਾਹੀਦਾ ਹੈ। ਕਮਰੇ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਕਿਸੇ ਵੀ ਚੀਜ਼ ਨੂੰ ਰੋਗਾਣੂ ਮੁਕਤ ਕੀਤੇ ਬਿਨਾਂ ਹੱਥ ਨਾ ਲਗਾਓ ਅਤੇ ਬੈੱਡ ਸ਼ੀਟ ਤੇ ਆਪਣੇ ਖੁਦ ਦੇ ਸੈਨੀਟਾਈਜ਼ਰ ਦਾ ਛਿੜਕਾਅ ਜ਼ਰੂਰ ਕਰਨਾ ਚਾਹੀਦਾ ਹੈ। ਤਾਂ ਇਹ ਕੁਝ ਖਾਸ ਗੱਲਾਂ ਨੇ ਜਦੋਂ ਤੁਸੀਂ hotel ਜਾ ਰਹੇ ਹੋ ਆਪਣੇ ਫਰੈਂਡ ਨਾਲ ਰਹਿਣ ਜਾਂ ਫਿਰ ਆਪਣੀ ਗਰਲਫ੍ਰੈਂਡ ਨਾਲ ਜਾਂ ਫਿਰ ਆਪਣੇ ਪਰਿਵਾਰ ਨਾਲ ਯਾਤਰਾ ਤੇ ਕਿਸੇ hotel ਤੇ ਨੂੰ ਬੁੱਕ ਕਰ ਰਹੇ ਹੋ, ਤਾਂ ਇਹ ਜ਼ਰੂਰ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ।